ਪਹਿਲੇ ਆਵਾਜ਼ ਬੜੀ ਚੰਗੀ ਸੀ, ਮੈਂ ਆਇਆ ਨਾਰਾਜ਼ ਹੋ ਗਈ ਲੱਗਦਾ। ਜਿਤਨੇ ਵੀ ਗੁਰਸਿੱਖ ਮਾਈ ਭਾਈ ਹਾਜ਼ਰ ਬੈਠੇ ਹੋ, ਸਵੇਰ ਦਾ ਹੀ ਆਪ ਜੀ ਅੱਠਵੇਂ ਗੁਰੂ ਨਾਨਕ ਸਾਹਿਬ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ ਸਤਿਗੁਰੂ ਜੀ ਦਾ ਆਗਮਨ ਪੁਰਬ ਬੜੇ ਹੀ ਪਿਆਰ ਵਿੱਚ ਆਪ ਜੀ ਮਨਾ ਰਹੇ ਹੋ। ਜ਼ਿਆਦਾ ਬਚਨ ਨਹੀਂ ਕਰਨੇ, ਆਪਾਂ ਸ਼ਬਦ ਹੀ ਪੜ੍ਹਨੇ ਨੇ, ਕਿਉਂਕਿ ਗੁਰੂ ਕਾ ਇਤਿਹਾਸ ਬੜੇ ਹੀ ਵੱਖਰੇ ਵੱਖਰੇ ਲਹਿਜ਼ੇ ਵਿੱਚ ਆਪ ਜੀ ਸਰਵਨ ਕਰ ਚੁੱਕੇ ਹੋ। ਇੱਕ ਅੱਧਾ ਬਚਨ ਮੈਂ ਤੁਹਾਡੇ ਨਾਲ ਸਾਂਝਾ ਕਰਾਂਗਾ। ਗੁਰੂ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ ਜੀ ਦਾ ਬਹੁਤ ਲੰਬਾ ਚੌੜਾ ਸਤਿਗੁਰ ਦਾ ਇਤਿਹਾਸ ਨਹੀਂ ਹੈ, ਸਿਰਫ 2.5 ਸਾਲ, 5 ਸਾਲ ਤੇ 3 ਮਹੀਨੇ ਦੀ ਅਵਸਥਾ ਵਿੱਚ ਸਤਿਗੁਰੂ ਸੱਚੇ ਪਾਤਸ਼ਾਹ ਸਿੰਘਾਸਨ ਤੇ ਗੁਰਗੱਦੀ ਤੇ ਬਿਰਾਜੇ ਤੇ 2 ਤੋਂ ਲੈ ਕੇ 2.5 ਸਾਲ ਸਤਿਗੁਰੂ ਜੀ ਨੇ ਗੱਦੀ ਤੇ ਰਹੇ ਅਤੇ ਉਸ ਤੋਂ ਬਾਅਦ ਚੋਲਾ ਸਤਿਗੁਰੂ ਛੱਡ ਗਏ। ਇੰਨਾ ਹੀ ਇਤਿਹਾਸ ਹੈ ਸਤਿਗੁਰ ਦਾ। ਸਭ ਤੋਂ ਪਹਿਲੇ ਆਪਾਂ ਆਓ ਸਾਰੇ ਗੁਰੂ ਦਾ ਬਚਨ, ਸਤਿਗੁਰ ਦੀ ਬਾਣੀ, ਭਾਈ ਸਾਹਿਬ ਜੀ ਦੇ, ਭਾਈ ਗੁਰਦਾਸ ਜੀ ਦੇ ਵਿਦਿਆ ਮਾਰਤੰਡ, ਗੁਣਾਂ ਦੇ ਖਜ਼ਾਨੇ ਆਪ ਜੀ ਨੇ ਬੜੇ ਪਿਆਰ ਵਿੱਚ, ਮੇਰੀ ਕੋਸ਼ਿਸ਼ ਇਹ ਹੁੰਦੀ ਹੈ ਕਿਉਂਕਿ ਸ਼ਬਦ ਆਪ ਜੀ ਤਕਰੀਬਨ ਸਰਵਣ ਕਰਦੇ ਰਹਿੰਦੇ ਹੋ, ਕਈ ਵਾਰ ਰਿਪੀਟ ਵੀ ਹੋ ਚੁੱਕੇ ਨੇ। ਦਾਸ ਦੀ ਇਹ ਕੋਸ਼ਿਸ਼ ਹੈ ਕਿ ਉਹ ਰਿਪੀਟ ਹੋਏ ਸ਼ਬਦ ਜਿਹੜੇ ਕਈ ਵਾਰ ਦਾਸ ਇੱਥੇ ਪੜ੍ਹ ਚੁੱਕਾ ਹੈ, ਕਿਉਂਕਿ ਰਸਨਾ ਤੇ ਵੀ ਚੜ੍ਹੇ ਹੁੰਦੇ ਨੇ, ਉਹਦਾ ਆਨੰਦ ਵੀ ਵੱਖਰਾ ਹੈ। ਪਰ ਮੈਂ ਕੋਸ਼ਿਸ਼ ਇਹ ਕਰਦਾ, ਕਿਉਂਕਿ ਗੁਰੂ ਦਾ ਬਹੁਤ ਵੱਡਾ ਖਜ਼ਾਨਾ ਹੈ, ਬਹੁਮੁੱਲਾ ਖਜ਼ਾਨਾ ਹੈ। ਜਿੱਥੇ 1430 ਅੰਕ ਦਾ ਖਜ਼ਾਨਾ ਹੈ, ਗੁਰੂ ਨੇ ਸਾਨੂੰ ਬਖਸ਼ਿਆ ਹੈ, ਉੱਥੇ ਹੀ ਭਾਈ ਸਾਹਿਬ ਭਾਈ ਗੁਰਦਾਸ ਜੀ ਦੀ ਬਾਣੀ ਹੈ, ਉੱਥੇ ਹੀ ਭਾਈ ਸਾਹਿਬ ਭਾਈ ਨੰਦ ਲਾਲ ਜੀ ਦੀਆਂ ਹੀ ਗਜ਼ਲਾਂ ਹਨ, ਕਲਗੀ ਵਾਲੇ ਪਾਤਸ਼ਾਹ ਦੇ ਬਚਨ ਹਨ, ਕਲਗੀ ਵਾਲੇ ਪਾਤਸ਼ਾਹ ਦੀ ਬਾਣੀ ਹੈ, ਬੇਅੰਤ ਬਾਣੀ ਹੈ। ਸਤਿਗੁਰੂ ਰਹਿਮਤ ਕਰਨ, ਬਖਸ਼ਿਸ਼ ਕਰਨ, ਸਾਡੀਆਂ ਹਾਜ਼ਰੀਆਂ ਸਾਹਿਬ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੀ ਚਰਨਾਂ 'ਚ ਲੱਗ ਜਾਣ ਤੇ ਸਤਿਗੁਰ ਦੇ ਇਹ ਬਚਨ ਸਾਡੇ ਉੱਤੇ ਸਿੱਧ ਹੋਵਣ ਕਿ ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੇ। ਬਸ ਇਸੇ ਕਰਕੇ ਆਪਾਂ ਸਤਿਗੁਰ ਦੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਚਰਨ ਕਮਲਾਂ ਵਿੱਚ, ਸਤਿਗੁਰ ਦੀ ਹਜ਼ੂਰੀ ਦੇ ਵਿੱਚ ਆਪਾਂ ਹਾਜ਼ਰ ਹੋਏ ਹਾਂ। ਆਓ ਸ਼ਬਦ ਨਾਲ ਜੁੜੀਏ, ਕੋਈ ਵੀ ਰਸਨਾ ਖਾਲੀ ਨਾ ਰਿਹਾ ਜੇ। ਜਗਮਗ ਨੂਰ ਹੈ, ਜਗਮਗ ਨੂਰ ਹੈ, ਜਪੋ। ਜਗਮਗ ਨੂਰ ਹੈ, ਜਗਮਗ ਨੂਰ ਹੈ। ਪੜ੍ਹੋ, ਜਗਮਗ ਨੂਰ ਹੈ,
ਜਗਮਗ ਨੂਰ ਹੈ,
ਜਗਮਗ ਨੂਰ ਹੈ, ਜਗਮਗ ਨੂਰ ਹੈ, ਜਗਮਗ ਨੂਰ ਹੈ,
ਜਗਮਗ ਨੂਰ ਹੈ।
ਸਾਧ ਸੰਗਤ ਅਸਥਾਨ,
ਸਾਧ ਸੰਗਤ ਅਸਥਾਨ,
ਸਾਧ ਸੰਗਤ ਅਸਥਾਨ, ਜਗਮਗ ਨੂਰ ਹੈ, ਜਗਮਗ ਨੂਰ ਹੈ, ਜਗਮਗ ਨੂਰ ਹੈ। ਜਪ ਲਓ।
ਜਗਮਗ ਨੂਰ ਹੈ, ਜਗਮਗ ਨੂਰ ਹੈ।
ਸਾਧ ਸੰਗਤ ਅਸਥਾਨ, ਸਾਧ ਸੰਗਤ ਅਸਥਾਨ, ਜਗਮਗ ਨੂਰ ਹੈ, ਜਗਮਗ ਨੂਰ ਹੈ, ਜਗਮਗ ਨੂਰ ਹੈ, ਜਗਮਗ ਨੂਰ ਹੈ, ਜਗਮਗ ਨੂਰ ਹੈ। ਗੁਰਮੂਰਤ ਕਰ ਧਿਆਨ, ਗੁਰਮੂਰਤ ਕਰ ਧਿਆਨ, ਸਦਾ ਹਜ਼ੂਰ ਹੈ, ਸਦਾ ਹਜ਼ੂਰ ਹੈ, ਸਦਾ ਹਜ਼ੂਰ ਹੈ, ਸਦਾ ਹਜ਼ੂਰ ਹੈ। ਜਗਮਗ ਨੂਰ ਹੈ, ਜਗਮਗ ਨੂਰ ਹੈ। ਸਾਰੇ ਕਿਰਪਾ ਕਰੋ।
ਜਗਮਗ ਨੂਰ ਹੈ, ਜਗਮਗ ਨੂਰ ਹੈ।
ਗੁਰਮੂਰਤ ਕਰ ਧਿਆਨ, ਗੁਰਮੂਰਤ ਕਰ ਧਿਆਨ, ਸਦਾ ਹਜ਼ੂਰ ਹੈ, ਸਦਾ ਹਜ਼ੂਰ ਹੈ, ਸਦਾ ਹਜ਼ੂਰ ਹੈ। ਜਗਮਗ ਨੂਰ ਹੈ, ਜਗਮਗ ਨੂਰ ਹੈ, ਜਗਮਗ ਨੂਰ ਹੈ, ਜਗਮਗ ਨੂਰ ਹੈ। ਗੁਰਮੁਖ ਸ਼ਬਦ ਗਿਆਨ,
ਗੁਰਮੁਖ ਸ਼ਬਦ ਗਿਆਨ,
ਗੁਰਮੁਖ ਸ਼ਬਦ ਗਿਆਨ,
ਸ਼ਬਦ ਗਿਆਨ,
ਨੇੜ ਨ ਦੂਰ ਹੈ, ਨੇੜ ਨ ਦੂਰ ਹੈ, ਨੇੜ ਨ ਹੈ। ਜਗਮਗ ਨੂਰ ਹੈ, ਜਗਮਗ ਨੂਰ ਹੈ।
ਜਗਮਗ ਨੂਰ ਹੈ, ਜਗਮਗ ਨੂਰ ਹੈ।
ਸਾਧ ਸੰਗਤ ਅਸਥਾਨ,
ਸਾਧ ਸੰਗਤ ਅਸਥਾਨ,
ਸਾਧ ਸੰਗਤ ਅਸਥਾਨ,
ਸਾਧ ਸੰਗਤ ਅਸਥਾਨ।
ਜਗਮਗ ਨੂਰ ਹੈ, ਜਗਮਗ ਨੂਰ ਹੈ।
ਜਗਮਗ ਨੂਰ ਹੈ।
ਵਾਹਿਗੁਰੂ।
ਜਗਮਗ ਨੂਰ ਹੈ, ਜਗਮਗ ਨੂਰ ਹੈ।
ਪੂਰਬ ਲਿਖਤ ਨਿਸ਼ਾਨ, ਪੂਰਬ ਲਿਖਤ ਨਿਸ਼ਾਨ, ਕਰਮ ਅੰਕੁਰ ਹੈ, ਕਰਮ ਅੰਕੁਰ ਹੈ, ਕਰਮ ਅੰਕੁਰ ਹੈ, ਜਗਮਗ ਨੂਰ ਹੈ।
ਜਗਮਗ ਨੂਰ ਹੈ।
ਜਪੋ।
ਜਗਮਗ ਨੂਰ ਹੈ, ਜਗਮਗ ਨੂਰ ਹੈ।
ਸਾਧ ਸੰਗਤਿ ਅਸਥਾਨ,
ਸਾਧ ਸੰਗਤਿ ਅਸਥਾਨ,
ਸਾਧ ਸੰਗਤਿ ਅਸਥਾਨ,
ਸਾਧ ਸੰਗਤਿ ਅਸਥਾਨ,
ਜਗਮਗ ਨੂਰ ਹੈ, ਜਗਮਗ ਨੂਰ ਹੈ, ਜਗਮਗ ਨੂਰ ਹੈ, ਜਗਮਗ ਨੂਰ ਹੈ, ਜਗਮਗ ਨੂਰ ਹੈ। ਗੁਰ ਸੇਵਾ ਪ੍ਰਧਾਨ,
ਗੁਰ ਸੇਵਾ ਪ੍ਰਧਾਨ।
ਜਿਵੇਂ ਪਹਿਲੇ ਤੁਹਾਡੇ ਚਰਨਾਂ 'ਚ ਬੇਨਤੀ ਕੀਤੀ ਗਈ ਸੀ ਕਿ ਜੈਕਾਰਾ ਛੱਡੀਏ ਤੇ ਸਾਰੀ ਆਵਾਜ਼ ਨਹੀਂ ਆਉਂਦੀ, ਫਤਿਹ ਬੁਲਾਈਏ ਤਾਂ ਨਹੀਂ ਆਵਾਜ਼ ਆਉਂਦੀ। ਸਾਧ ਸੰਗਤ, ਜੇ ਜੈਕਾਰਾ ਦਾ ਉੱਤਰ ਨਹੀਂ ਦਿਆਂਗੇ ਤੇ ਚੜ੍ਹਦੀਆਂ ਕਲਾ ਕਿਵੇਂ ਹੋਣਗੀਆਂ?
ਬੋਲੇ ਸੋ ਨਿਹਾਲ।
ਤੇ ਜੇ ਫਤਿਹ ਦਾ ਉੱਤਰ ਫਤਿਹ 'ਚ ਨਹੀਂ ਦਿਆਂਗੇ ਤੇ ਫਤਿਹ ਕਿੱਥੋਂ ਹੋਵੇਗੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੰਜ ਕਰਿਆ ਕਰੋ ਬਖਸ਼ਿਸ਼। ਜਿਹੜਾ ਪ੍ਰਕਾਸ਼, ਜਿਹੜਾ ਨੂਰ ਅੱਜ ਸਾਹਿਬ ਗੁਰੂ ਹਰਿਰਾਏ ਸਾਹਿਬ ਜੀ ਦੇ ਗ੍ਰਹਿ ਵਿਖੇ ਹੋਇਆ ਹੈ ਨਾ, ਸਤਵੇਂ ਗੁਰੂ ਨਾਨਕ। ਇੱਕ ਵਾਰੀ ਸਾਰੇ ਆਖੋ, ਧੰਨ ਗੁਰੂ ਹਰਰਾਏ ਸਾਹਿਬ ਜੀ ਮਹਾਰਾਜ। ਮਾਤਾ ਕ੍ਰਿਸ਼ਨ ਕੌਰ ਸਾਹਿਬ ਜੀ ਦੇ ਗ੍ਰਹਿ ਵਿਖੇ ਸਭ ਤੋਂ ਛੋਟੇ ਸਾਹਿਬਜ਼ਾਦੇ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ ਸਤਿਗੁਰ ਦਾ ਆਗਮਨ ਹੋਇਆ। ਆਓ ਪਹਿਲੇ ਆਪਾਂ ਸ਼ਬਦ ਦੀਆਂ, ਭਾਈ ਸਾਹਿਬ ਭਾਈ ਗੁਰਦਾਸ ਜੀ ਦੀਆਂ ਇਹਨਾਂ ਪੰਕਤੀਆਂ ਨੂੰ ਪੂਰੀਆਂ ਕਰ ਲਈਏ, ਫਿਰ ਤੁਹਾਨੂੰ ਗੁਰੂ ਦੇ ਬਚਨਾਂ ਨਾਲ ਆਪਾਂ ਸਾਂਝ ਪਾਉਨੇ ਆ। ਇੱਕ ਵਾਰੀ ਸਾਰੇ ਕਿਰਪਾ ਕਰਿਆ ਜੇ ਤੇ ਚੜ੍ਹਦੀ ਕਲਾ ਵਿੱਚ ਇਹਨਾਂ ਪੰਕਤੀਆਂ ਨੂੰ ਪੜ੍ਹਨਾ ਸਾਰਿਆਂ ਨੇ। ਜਗਮਗ ਨੂਰ ਹੈ, ਜਗਮਗ ਨੂਰ ਹੈ, ਜਪੋ।
ਜਗਮਗ ਨੂਰ ਹੈ, ਜਗਮਗ ਨੂਰ ਹੈ।
ਸਾਧ ਸੰਗਤ ਅਸਥਾਨ,
ਸਾਧ ਸੰਗਤ ਅਸਥਾਨ,
ਸਾਧ ਸੰਗਤ ਅਸਥਾਨ,
ਸਾਧ ਸੰਗਤ ਅਸਥਾਨ।
ਜਗਮਗ ਨੂਰ ਹੈ, ਜਗਮਗ ਨੂਰ ਹੈ, ਜਗਮਗ ਨੂਰ ਹੈ, ਜਗਮਗ ਨੂਰ ਹੈ, ਜਗਮਗ ਨੂਰ ਹੈ। ਗੁਰ ਸੇਵਾ ਪ੍ਰਧਾਨ, ਗੁਰ
ਸੇਵਾ ਪ੍ਰਧਾਨ,
ਗੁਰ ਸੇਵਾ ਪ੍ਰਧਾਨ,
ਸੇਵਾ ਪ੍ਰਧਾਨ।
ਸੇਵਕ ਸੂਰ ਹੈ, ਸੇਵਕ ਸੇਵਕ ਸੂਰ ਹੈ, ਸੇਵਕ ਸੂਰ ਹੈ, ਜਗਮਗ ਨੂਰ ਹੈ, ਜਗਮਗ ਜਗਮਗ ਨੂਰ ਹੈ।
ਜਗਮਗ ਨੂਰ ਹੈ।
ਸਾਧ ਸੰਗਤ ਅਸਥਾਨ,
ਸੰਗਤ ਅਸਥਾਨ,
ਸਾਧ ਸੰਗਤ ਅਸਥਾਨ,
ਅਸਥਾਨ।
ਜਗਮਗ ਨੂਰ ਹੈ, ਜਗਮਗ ਨੂਰ ਹੈ, ਜਗਮਗ ਨੂਰ ਹੈ, ਜਗਮਗ ਨੂਰ ਹੈ। ਪੂਰਨ ਪਰਮ ਨਿਧਾਨ, ਪੂਰਨ ਪੂਰਨ ਪਰਮ ਨਿਧਾਨ, ਸਤ ਭਰਪੂਰ ਹੈ, ਸਤ ਭਰਪੂਰ ਹੈ, ਜਗਮਗ ਨੂਰ ਹੈ। ਹੋ ਜਗਮਗ ਨੂਰ ਹੈ, ਜਗਮਗ ਨੂਰ ਹੈ, ਜਗਮਗ ਨੂਰ ਹੈ। ਲੱਖ ਲੱਖ ਸਸੀਅਰ ਭਾਨ, ਲੱਖ ਲੱਖ ਸਸੀਅਰ ਭਾਨ, ਕਿਰਨ ਠਰੂਰ ਹੈ, ਕਿਰਨ ਠਰੂਰ ਹੈ, ਜਗਮਗ ਨੂਰ ਹੈ, ਜਗਮਗ ਨੂਰ ਹੈ। ਸਾਧ ਸੰਗਤ ਵਸਥਾਨ, ਸਾਧ ਸੰਗਤ ਅਸਥਾਨ, ਜਗਮਗ ਨੂਰ ਹੈ, ਜਗਮਗ ਜਗਮਗ ਨੂਰ ਹੈ, ਜਗਮਗ ਨੂਰ ਹੈ। ਲੱਖ ਲੱਖ ਵੇਦ ਪੁਰਾਣ, ਲੱਖ ਲੱਖ ਵੇਦ ਪੁਰਾਣ, ਲੱਖ ਲੱਖ ਵੇਦ ਪੁਰਾਣ, ਕੀਰਤਨ ਚੂਰ ਹੈ, ਕੀਰਤਨ ਨੂਰ ਹੈ। ਭਗਤ ਬਛਲ ਪਰਵਾਨ,
ਬਚਨ ਪਰਵਾਨ,
ਭਗਤ ਬਛਲ ਪਰਵਾਨ,
ਬਚਨ ਪਰਵਾਨ,
ਚਰਣਾ ਧੂਰ ਹੈ। ਵਾਹਿਗੁਰੂ ਚਰਣਾ ਧੂਰ ਹੈ, ਨੂਰ ਹੈ, ਜਗਮਗ ਨੂਰ ਹੈ। ਸਾਰੇ ਕਿਰਪਾ ਕਰੋ। ਜਗਮਗ ਨੂਰ ਹੈ, ਜਗਮਗ ਨੂਰ ਹੈ। ਸਾਧ ਸੰਗਤਿ ਅਸਥਾਨ, ਸਾਧ ਸੰਗਤਿ ਅਸਥਾਨ,
ਅਸਥਾਨ,
ਜਗਮਗ ਨੂਰ ਹੈ, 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 ਜਗਮਗ ਨੂਰ ਹੈ।
ਬੋਲੇ ਸੋ ਨਿਹਾਲ।